ਦੇ ਦੋ ਦੋ ਵੀਰੇ ਮੇਰਾ ਵੀਰਾ, ਇੱਕ ਕੁੜੀ ਉਹ ਵੀ 10 ਮੈਂ ਗੁਰਾਂ ਦਾ, ਇੱਕ ਕੁੜੀ ਉਹ ਵੀ 10 ਮੈਂ ਗੁਰਾਂ ਦਾ।
ਸੱਤ ਵਿੱਚ ਨੀ ਜੀ ਸੋਨੇ ਦੀ ਦਾਤਣ, ਹੱਥ ਵਿੱਚ
ਦੇ ਵਿੱਚ ਦੀ ਕਰਦੀ ਇੱਕ ਇੱਕ ਨੀ ਸਰਦਾਰ
ਤੇ ਭਰਜਾਈ ਤੁਸੀਂ ਦੋਨੇ ਨੱਚ।
ਮੈਟ ਸਹੀ ਕਰਨਾ। ਦੀਦੀ, ਉਹ ਡਿੱਗੂਗੇ, ਮੈਟ ਸਹੀ ਕਰ ਲਓ।
ਆਖੀ ਮੈਂ ਦੋ ਵਾਰੀ ਕਹਿ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਵੇ ਚੰਦਰੀ ਮਿੱਟੀ ਦੇ ਹੇਠ ਵੇ ਮਨਾ, ਚੰਦਰੀ ਮਿੱਟੀ ਦੇ ਹੇਠ ਵੇ ਮਨਾ।
ਦੀਦੀ ਪੈਰ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ।
ਤੁਸੀਂ ਵੀ ਨੱਚ ਲਓ।
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ
ਨੱਚ ਲਓ।
ਆਨੀ ਅੱਕੀਏ ਦੋਨੇ ਭੈਣਾਂ ਨੱਚੀਏ, ਆਨੀ ਅੱਕੀਏ ਦੋਨੇ ਭੈਣਾਂ ਨੱਚੀਏ।
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ।
ਆਲੂ ਬੜੀਆਂ ਢੋਲਕੀਆਂ, ਭੂਆ ਭਤੀਜੀ ਬਲਦੀਆਂ, ਆਲੂ ਬੜੀਆਂ ਢੋਲਕੀਆਂ, ਭੂਆ ਭਤੀਜੀ ਬਲਦੀਆਂ, ਆਲੂ ਬੜੀਆਂ ਢੋਲਕੀਆਂ, ਭੂਆ ਭਤੀਜੀ ਬਲਦੀਆਂ।
ਮਾਰ ਨੱਤੀਆਂ ਨਾ
ਜੋੜਾ ਗਿੱਧੇ ਵਿੱਚ ਸਾਲੀ ਨੱਚਦੀ, ਜੀਜਾ ਮਾਰ ਨੱਤੀਆਂ ਦਾ ਜੋੜਾ।
ਲੜਕੇ ਜਟਾਰ ਵਾਂਗੂ ਚਾਕਦਾ।
ਜੀਜਾ ਲੱਕ ਨੂੰ ਭੰਗੜਾ ਗਾਵੇ, ਮੇਰੇ ਪਾਲਕ ਦੇ ਵਾਸਨੀ ਜੀਜਾ ਲੱਕ।
ਨਹੀਂ ਵੀ ਤਾਂ ਨਹੀਂ ਕਰਦੇ ਹੁੰਦੇ ਖੜੇ ਬੱਚੇ। ਮੰਮੀ ਕੋਲ ਚੱਲ ਜਾਓ, ਉਹ ਕੁਰਸੀ ਚੱਕ ਲਿਓ, ਉਹਦੇ ਤੇ ਬੈਠ ਜਾਓ, ਭੱਜ ਕੇ ਚੱਕ ਲਿਓ।
ਜੀਜਾ ਲਈਏ ਇਕੱਠਾ ਲਈਏ ਮਾਮਾ ਲਈਏ।
ਵੈਰੀ ਗੁੱਡ, ਬੈਠ ਜਾਓ। ਤੁਸੀਂ ਨਹੀਂ ਕਰ ਸਕਦੇ, ਬੈ ਪੁੱਤ ਨੀਚੇ ਡੇਗੀ ਹੋਗੀ, ਬੈਠ ਜਾਓ ਬਸ।
ਲਿਆਂਦੀ ਖੱਟ ਕੇ ਲਿਆਂਦੀ ਪੱਖੇ ਦੀ ਡੰਡੀ, ਦਸ ਪੈਣ ਵੇਚ ਕੇ ਆਇਆ ਨੀ ਮੈਂ ਮੰਡੀ, ਵੇਚ ਕੇ ਆਇਆ ਨੀ ਮੈਂ ਲੋਟ ਦੀ ਮੰਡੀ।
ਹੈਲੋ, ਉਹ ਤਾਂ ਮੰਮੀ ਕੋਲੇ ਆ।
ਭਾਈ ਜੀਜੇ ਦਾ
ਮੈਂ ਤਾਂ ਇੱਧਰ ਗਿੱਧੇ 'ਚ ਆ, ਗਿੱਧੇ 'ਚ ਆ, ਇੱਥੇ ਹੀ ਲੱਗਿਆ। ਮੇਰਾ ਡੈਡੀ ਆਇਆ ਤਾਂ ਹੈਗਾ ਗਾ। ਅਰੇ ਫਿਰ ਤੁਸੀਂ ਤੁਹਾਡੀ ਜ਼ਿੰਮੇਵਾਰੀ ਨਹੀਂ ਸੀ।
ਕੋਈ ਅਸੀਂ ਬਾਹ ਫੜਦੀ ਨਹੀਂ ਤੇਰੀ।
ਮੈਂ ਕੋਈ ਨਹੀਂ ਗਾਇਬ ਹੋ ਗਈ।
ਸਾਨੂੰ ਨੱਚ ਕੇ ਦਿਖਾ ਦੇ ਸਾਡੇ ਸੋਹਰੇ ਦੀਏ ਸਾਲੀਏ, ਸਾਨੂੰ ਨੱਚ ਕੇ ਦਿਖਾ ਦੇ ਸਾਡੇ ਸੋਹਰੇ ਦੀਏ ਸਾਲੀਏ।
ਨੱਚਣਾ ਤਾਂ ਹੁਣ ਨੱਚਦਾ ਕਰੇ ਕੇ ਨਾ ਚੁੱਲ੍ਹੇ ਚ ਲੱਤ ਮਾਰੀ, ਨੱਚਣਾ ਤਾਂ ਹੁਣ
ਹੋਰ ਫਿਰ ਜਾਂਦੇ ਲੈ ਕੀ ਆ, ਇੱਕ ਹੁਣ ਤੜਕੇ ਦੇ ਤਾਂ ਫਿਰਦੇ ਆ।
ਡੱਬੇ ਲੈਣ ਆਈ ਹੋਰ।
ਹੋਰ ਹੁਣ ਡੱਬਾ ਵੀ ਕੋਈ ਲੈ ਜਾਊਗਾ।
ਰੱਬ ਰੌਣਕਾਂ ਲਾਈਆਂ ਨੀ ਕਰਮਾ ਬੱਲੇ, ਰੱਬ ਰੌਣਕਾਂ ਲਾਈਆਂ ਨੀ ਕਰਮਾ ਬੱਲੇ।
ਲਾਗੀ ਇੱਕ ਵਤੀਜਾ ਤਾਸ ਕੇ ਨੀ ਇੱਕ ਵਤੀਜਾ ਤਾਸ ਕੇ। ਮਾਹੀ ਦਾ ਮੇਰਾ ਫੁੱਲਾਂ ਦਾ ਸ਼ੌਂਕੀ, ਫੁੱਲਾਂ ਦੀ ਸੇਜ ਵਿਛਾਵਾਂ ਤੇ ਪਏ ਨੂੰ
ਅਸੀਂ ਸੇੜਿਆ ਮਰ ਕੇ ਫੁੱਲਵੇ ਗੁਲਾਬ ਦਿਆ, ਆ ਜਾ ਨੱਚੀ ਵਿੱਚ ਕਰਕੇ ਫੁੱਲਵੇ ਗੁਲਾਬ ਦਿਆ, ਆ ਜਾ ਨੱਚੀ ਵਿੱਚ ਕਰਕੇ ਫੁੱਲਵੇ ਗੁਲਾਬ ਦਿਆ।
ਹੈ ਬਾਈ।
ਬੋਲੀ ਸਾਡੇ ਮਾਰੀ ਗਿਆ ਦੀ ਸ਼ਰਾਬ।
ਅੱਜ ਤਾਂ ਬਾਈ ਨੂੰ ਨੱਚਿਆ ਨਹੀਂ ਆਉਂਦਾ, ਨੱਚਿਆ ਨਹੀਂ ਆਉਂਦਾ, ਮੂੰਹ ਤਾਂ ਬਣਿਆ ਨਹੀਂ।
ਨਹੀਂ ਨਹੀਂ ਨਹੀਂ।
ਭੱਜ ਗਈਆਂ ਸਾਰੀਆਂ।
ਜੇ ਥੋੜਾ ਇੱਕ ਪੈਗ ਜਾਵੇ ਬਈ ਹੱਥ ਨੇ ਬਈ ਰਹਿ ਗਏ ਬਈ ਅਜੇ।
ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਹਾਰ ਗਿਆ।
ਜਾਂਦੇ ਨੂੰ ਜਾਣ ਦਿਓ, ਬਾਬੜ ਕੇ ਨਾ ਮੋੜੋ, ਜਾਂਦੇ ਨੂੰ ਜਾਣ ਦਿਓ,
ਬਾਬਾ ਕੇ ਨਾ ਮੋੜੋ, ਜਾਂਦੇ ਨੂੰ ਜਾਣ ਦਿਓ। ਨਹੀਂ ਹਟ ਜਾਓ ਨਾ, ਨਹੀਂ ਆਦੇ ਫਿਰ।
ਚੰਗਾ ਭੈਣੇ।
ਬਾਈ, ਕੀ ਹਾਲ ਚਾਲ ਹੈ?
ਇਹ ਤਾਂ ਵੱਢ ਕੇ ਹਟਣਗੀਆਂ ਕੁਝ ਪਾਸਾ।